ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਇੱਕ ਓੰਕਾਰ ਸਤਗੁਰ ਪ੍ਰਸਾਦ ਕਬਿਓ ਬਾਚ ਬੇਣਤੀ ਚਉਪਈ ਹਮਰੇ ਕਰੋ ਹਾਦਰ ਰਚਾ ਪੂਰਨ ਹੋਏ ਚਿਤ ਕੀ ਛਾ ਤਵ ਚਰਨਨ ਮਨ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਵੈ ਤੁਮ ਕਾਬ ਆਪਹਾ ਦੇ ਮੋਹਿ ਬਚਾਵੋ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿਖ ਸਵੈ ਕਰਤਾਰਾ ਮੋਰਚਾ ਨੇ ਚ ਕਰਦਾ ਕਰੀਏ ਸਭ ਬੇਰਨ ਕੋ ਆਜ ਸੰਗਰੀਏ ਪੂਰਨ ਹੋਏ ਹਮਾਰੀ ਆਸਾ ਤੁਰ ਭਜਨ ਕੀ ਰਹਿ ਪਿਆਸਾ ਤੁਮੈ ਸਾੜ ਕੋਈ ਵਰਣ ਧਿਆਉ ਜੋ ਵਰਚਾਉ ਸੁ ਤੁਮ ਤੇ ਪਾਉ ਸੇਵਕ ਸਿੱਖਾਂ ਮਾਰੇ ਤਾਰੀਆ ਚੁਣ ਚੁਣ ਸਤਰਾ ਹਮਾਰੇ ਮਾਰੀ ਐ ਆਪਹਾ ਦੇ ਮੁਜੇ ਬਰੀਏ ਮਰਨ ਕਾਲ ਕਾ ਤਰਾਸ ਨਿਵਰੀਏ ਹਉ ਜੋ ਸਦਾ ਹਮਾਰੇ ਪਛਾ ਸ੍ਰੀ ਅਸਤੁ ਜੋ ਕਰਿਓ ਰੱਛਾ ਰੱਖ ਲਿਓ ਮੈ ਰੱਖਣ ਹਾਰੇ ਸਾਹਿਬ ਸੰਤ ਸਾਹਿਬ ਪਿਆਰੇ ਦੀਨ ਬੰਦ ਦੁਸ਼ਟਣ ਕੇ ਹੰਤਾ ਤਮਹੋ ਪਰੀ ਚਤੁਰਦਸ ਕੰਤਾ ਕਾਲ ਪਾਇ ਬ੍ਰਹਮਾ ਬਖਤਰਾ ਕਾਲ ਪਾਇ ਸ਼ਿਵ ਜੋ ਅਵਤਰਾ ਕਾਲ ਪਾਇ ਕਰਬਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾਸਾ ਜਵਨ ਕਾਲ ਜੋਗੀ ਸ਼ਿਵ ਕੀਓ ਬੇਦ ਰਾਜ ਬ੍ਰਹਮਾ ਜੋਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਣਾਇਓ ਦੇਵ ਦਾਇਤ ਜਛਨੇ ਉਪਜਾਇਓ ਆਦਿ ਅੰਤੇ ਕੇ ਅਵਤਾਰਾ ਸੋਏ ਗੁਰੂ ਸਮਝੋ ਹਮਾਰਾ ਨਮਸਕਾਰ ਤੇ ਸਿਹੀ ਕੋ ਹਮਾਰੇ ਸਕਲ ਪ੍ਰਜਾ ਜਿਨੇ ਆਪ ਸਵਾਰੇ ਸਿਵਕਣ ਕੋ ਸਭ ਗੁਣ ਸੁਖ ਦੀਓ ਸਤਰਨ ਕੋ ਪਲ ਮੋਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚਿੱਟੇ ਤੇ ਕੁੰਚਰਿਆ ਸਥੋਲਾ ਸਭ ਪ੍ਰਕਿਰਪਾ ਦ੍ਰਿਸ਼ਟ ਕਰ ਫੁੱਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਘਟ ਘਟ ਕੇ ਪਟ ਪਟ ਕੇ ਜਾਣੈ ਜਬੇ ਉਦ ਕਰਕ ਕਰਾ ਕਰ ਤਾਰਾ ਪ੍ਰਜਾ ਤਰ ਤਬ ਦੇ ਅਪਾਰਾ ਜਬਿਆ ਕਰਕ ਕਰਤ ਹੋ ਕਬਹੁ ਤੁਮ ਮੈ ਮਿਲਤ ਦੇ ਤਰ ਸਭੂ ਜੇਤੇ ਬਦਨ ਸ੍ਰਿਸ਼ਟ ਸਵਤਾਰੈ ਆਪਿ ਆਪਨੇ ਬੂਝ ਉਚਾਰੈ ਤੁਮ ਸਭ ਹਿ ਤੇ ਰਤਨ ਨਾਲਮ ਜਾਣਤ ਬੇਦ ਭੇਦ ਅਰਿਆਲਮ ਦ੍ਰੰਕਾਰ ਨਿਰਪਿਕਾ ਨਿਰਲਾੰਬਯ ਆਦ ਅਨੀਲਾਨਾਦ ਸੰਬ ਤਾਂ ਕਾ ਮੂਡ ਉਚਾਰਤ ਪੇਦਾ ਜਾ ਕੋ ਪੇਵ ਨ ਪਾਵਤ ਪੇਦਾ ਤਾਕੋ ਕਰਪਾਹ ਹਾਨਿ ਅਨੁਮਾਨਤ ਮਹਾਮੂੜ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਚਿੰਤਨ ਨਹਿ ਪਿਵਾ ਆਪਿ ਆਪਨੀ ਬੁੱਧ ਹੈ ਚੇਤੀ ਬਰਨਤ ਭਿੰਨ ਭਿੰਨ ਤੁਹ ਤਿਤਿ ਤੁਮਰਾ ਲਖਾ ਨ ਜਾਏ ਪਸਾਰਾ ਕੇ ਬਿਤ ਸਜਾ ਪ੍ਰਥਮ ਸੰਸਾਰਾ ਇਕ ਰੂਪਨ ਉਪਸ ਰੂਪਾ ਰੰਕ ਪਇਉ ਰਾਪ ਕਹੀ ਭੁਪਾ ਅੰਡਜ ਜੇਰਜ ਸਿਤਜ ਕਿੰਨੀ ਉਤਪੁਜ ਖਾਨ ਬਹੌ ਰਚ ਦਿਨੀ کہ ہول راجا ہہو سمٹ پکٹا سگری سرشٹ دکھایا چمپ آ جگا سرو سمپ او ریری تم کرو سکھ سکھ سنگر ملے چ کرو رن کا جی اص تج سر نہیں پری تین کے دش دکھے تب مرے پورکھ جبن پگ پری تی ہارے تن کے تم سنکٹ سوٹا رے جو کل کو ایک بار تیا ہے تا کے کال نکٹنے اے ਰੱਛਾ ਹੋਏ ਤਾਂ ਹੈ ਸਭ ਕਾਲਾ ਦੁਸ਼ਟ ਅਰਿਸ਼ਟ ਟਰੇ ਤਤਕਲਾ ਕ੍ਰਿਪਾ ਦ੍ਰਿਸ਼ਟ ਤਨ ਜਾਇ ਨ ਹਰ ਹੋ ਤਾਂ ਕੇ ਤਾਪ ਤਨ ਕਮੋ ਹਰ ਹੋ ਰਿੱਧ ਸਿੱਧ ਕਰਮੋ ਸਭ ਹੋਏ ਦੁਸ਼ਟ ਸਾ ਸਵੈ ਸਕੇ ਨਾ ਕੋਈ ਇੱਕ ਬਾਰ ਜਿੰਤ ਮੈਂ ਸੰਭਾਰਾ ਕਾਲ ਫਾਸਤੇ ਤਾਂ ਹੈ ਬਾਰਾ ਜਿੰਨਰ ਨਾਮ ਤੇ ਹਾਰ ਓ ਕਾਹਾ ਦਾਰੇ ਦੁਸ਼ਟ ਤੋਪ ਤੇ ਰਾਹਾ ਖੜਗ ਕੇਤ ਮੈਂ ਸਰਨ ਤਿਹਾਰੀ ਆ ਪਹਾ ਦੇ ਲਿਓ ਬਾਰੀ ਸਰਵਟੌਰ ਮੋਹ ਸਾਈ ਦੁਸ਼ਟ ਦੋਖਤੇ ਲਿਓ ਬਚਾਈ ਖੜਗ ਕੇਤ ਮੈਂ ਸਰਣ ਤੇ ਹਾਰੀ ਆਪਹਾ ਦੇ ਲਿਓ ਬਾਰੀ ਸਰਵਟੌਰ ਮੋਹ ਸਾਈ ਦੁਸ਼ਟ ਦੋਖਤੇ ਲਿਓ ਬਚਾਈ ਵਾਹਿਗੁਰਜ ਜੀ ਕਾ ਖਾਲਸਾ ਵਾਹਿਗੁਰਜ ਜੀ ਕੀ ਫਤਿਹ ਇੱਕੋ ਅੰਕਾਰ ਸਤਗੁਰ ਪ੍ਰਸਾਦ ਕਬਿਓ ਬਾਚ ਬੇਨਤੀ ਚਉਪਈ ਹਮਰੇ ਕਰੋ ਹਾਦਰ ਚਾ ਪੂਰਨ ਹੋਏ ਚਿਤ ਕੀ ਇਛਾ ਤਵ ਚਰਨਨ ਮਨ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਵੈ ਤੁਮ ਕਾ ਬੋ ਆਪਹਾ ਦੇ ਮੋਹਿ ਪਚਾਵੋ ਸੁਖੀ ਬਸੈ ਮੋਰੋ ਪਰਵਾਰਾ ਸੇਵਕ ਸਿਖ ਸਵੈ ਕਰਤਾਰਾ ਮੋਰ ਅਛਾ ਨਿਜ ਕਰਦੇ ਕਰੀਐ ਸਭੈ ਰਣ ਕੋ ਬਾਸ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮੇ ਸਾੜ ਕੋਈ ਵਰਣ ਧਿਆਉ ਜੋ ਵਰ ਚਾਉ ਸੁਤਮ ਤੇ ਪਾਉ ਸੇਵਕ ਸਿਖਾ ਮਾਰੇ ਤਾਰਿਆ ਚੁਣ ਚੁਣ ਸਤਰੇ ਹਮਾਰੇ ਮਾਰੀ ਐ ਆਪਹਾ ਦੇਮਜੈ ਬਰੀ ਐ ਮਰਨ ਕਾਲ ਕਾ ਤਰਾਸ ਨਿਵਰੀ ਐ ਹੋ ਜੋ ਸਦਾ ਹਮਾਰੇ ਪਛਾ ਸ੍ਰੀ ਅਸਤੋ ਜੋ ਕਰਿਓ ਰੱਛਾ ਰੱਖ ਲਿਓ ਮੋਇ ਰਾਖਣ ਹਾਰੇ ਸਾਹਿਬ ਸੰਤ ਸਾਹਿਬ ਪਿਆਰੇ ਦੀਨ ਬੰਦ ਦੁਸ਼ਟਣ ਕੇ ਹੰਤਾ ਤਮਹੋ ਪ੍ਰਿ ਚਤੁਰਦਸ ਕੰਤਾ ਕਾਲ ਪਾਇ ਬ੍ਰਹਮਾ ਬਖਤਰਾ ਕਾਲ ਪਾਇ ਸਿਖ ਜੂ ਅਵਤਰਾ ਕਾਲ ਪਾਇ ਕਰ ਬਿਸਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆ ਤਮਾਸਾ ਜਵਨ ਕਾਲ ਜੋਗੀ ਸਿਵ ਕੀਓ ਬੇਦ ਰਾਜ ਬ੍ਰਹਮਾ ਜੋਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਣਾਇਓ ਦੇਵ ਦਾਇਤ ਜਛਨੇ ਉਪਜਾਇਓ ਆਦਿ ਅੰਤੇ ਕੈ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤਿਸਹਿ ਕੋ ਹਮਾਰੇ ਸਕਲ ਪ੍ਰਜਾ ਜਨੇ ਆਪ ਸਵਾਰੇ سوکن کو سب گن سکدی ہو ستر کو پل موب کی جان تلے برے کی پیر پچھانتا سپر کپا ترش کر سنتن دکھ پائے تے دکھی سکھ پائے ساتھ کے سکی ایک پیر پچھانے کٹ کٹ کے پٹ پٹ کی جانے جب کر کتارا پرجا تر تبدی اپارا ਜਬੇ ਆਕਰਖ ਕਰਤ ਹੋ ਕਬਹੁ ਤੁਮੈ ਮਿਲਤ ਦੇ ਤਰ ਸਭੂ ਜੇਤੇ ਬਦਨ ਸ੍ਰਿਸ਼ਟ ਸਵਤਾਰੈ ਆਪਿ ਆ ਆਪਣੇ ਬੂਝ ਉਚਾਰੈ ਤੁਮ ਸਭ ਹਿਤੇ ਰਤਨ ਨਾਲਮ ਜਾਣਤ ਬੇਦ ਭੇਦ ਅਰਿਆਲਮ ਦਰੰਕਾਰ ਨਿਰਪਿਕਾ ਨਿਰਲਾਬਯਾ ਦਾ ਨੀਲਾ ਨਾਦ ਸੰਬ ਤਾਕਾਮੁੜ ਉਚਾਰਤ ਪੇਦਾ ਚਾਕੋ ਪੇਵ ਨ ਪਾਵਤ ਪੇਦਾ ਤਾਕੋ ਕਰਪਾ ਹਾਨਿ ਅਨੁਮਾਨਤ ਮਹਾਮੂੜ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਚਿੰਤ ਨਹਿ ਪਿਵਾ ਆਪੇ ਆਪਣੀ ਬੁੱਧ ਹੈ ਜੇਤੀ ਬਰਨਤ ਭਿੰਨ ਭਿੰਨ ਤੋਹਿ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕੇ ਬਿਦ ਸਜਾ ਪ੍ਰਥਮ ਸੰਸਾਰ ਇਕ ਰੂਪ ਅਨੂਪ ਸਰੂਪਾ ਰੰਗ ਪਇਓ ਰਾਪ ਕਹੀ ਭੂਪਾ ਅੰਡਜ ਜੀਰਜ ਸਿਤਜ ਕਿੰਨੀ ਉਤਪੁਜ ਖਾਣ ਬਹੁ ਰਚ ਦਿਨੀ ਕਹੋ ਹੋਲ ਰਾਜਾ ਬੈਠਾ ਕਉ ਸਿਮਟ ਪਇਓ ਸੰਕੜ ਇਕਠਾ سگری سرش دکھایا چمپو آ جگا سرو سمپ او رچا میری تم کرو سکھ بارو دے رن کا مرے پورکھ جبن پگ پری تیارے تین کے تم سنکٹ سوٹارے جو کل کو بار تال نکت نچھا ہوئے تاہ سب کالا دش ارشٹ ٹری تت کالا ਕ੍ਰਿਪਾ ਦ੍ਰਿਸ਼ਟ ਤਨ ਜੈਨ ਹਰ ਹੋ ਤਾਂ ਕੇਤਾਪ ਤਨ ਕਮੋ ਹਰ ਹੋ ਰਿੱਧ ਸਿੱਧ ਕਰਮੋ ਸਭ ਹੋਏ ਦੁਸ਼ਟ ਸਾ ਸਵੇ ਸਕੈ ਨਾ ਕੋਈ ਇੱਕ ਬਾਰ ਜਿੰਤ ਮੈਂ ਸੰਭਾਰਾ ਕਾਲ ਫਾਸਤੇ ਤਾਹੇ ਬਾਰਾ ਜਿੰਨਰ ਨਾਮ ਤੇ ਹਾਰੁ ਕਾਹਾ ਦਾਰੇ ਦੁਸ਼ਟ ਦੋਖ ਤੇ ਰਾਹਾ ਖੜਗ ਕੇਤ ਮੈਂ ਸਰਨ ਤਿਹਾਰੀ ਆ ਪਹਾ ਦੇ ਲਿਓ ਬਾਰੀ ਸਰਬ ਠੋਰ ਮੋ ਹੋ ਸਾਇ ਦੁਸ਼ਟ ਦੋਖ ਤੇ ਲਿਓ ਬਚਾਈ ਖੜਗ ਕੇਤ ਮੈਂ ਸਰਨ ਤੇ ਹਾਰੀ ਆ ਪਹਾੜ ਲੈ ਹੋ ਬਾਰੀ ਸਰ ਉਠੋਰ ਮੋਹ ਸਾਈ ਦੁਸ਼ਟ ਦੋਖ ਤੇ ਲਿਓ ਬਚਾਈ ਵਾਹਿਗੁਰਜ ਜੀ ਕਾ ਖਾਲਸਾ ਵਾਹਿਗੁਰਜ ਜੀ ਕੀ ਫਤਿਹ ਇੱਕ ਓੰਕਾਰ ਸਤਗੁਰ ਪ੍ਰਸਾਦ ਕਬਿਓ ਬਾਚ ਬੇਨਤੀ ਚਉਪਈ ਹਮਰੇ ਕਰੋ ਹਾਦਰ ਰਛਾ ਪੂਰਨ ਹੋਏ ਚਿਤ ਕੀ ਛਾ अवचरन मन रहया हमारा अपना जान करो प्रतपारा हमरे दुष्ट सवै तुम का वो आपहाद है मोहे बचावो सुखी बसै मोर परिवार सेवक सिख सवै करतार मोरे छानिच करदे करिये सब बैरन को आज संगरीए पूर्ण होय हमारी आशा तोर भजन की रह प्यासा तुमे शारड कोई अवर्ण त्याओ जो वर चाओ सो तुम ते पाओ सेवक सिख मारे तारिये चुन चुन सत्र हमारे मारी है ਆਪਹਾ ਦੇ ਮੁਜੈ ਬਰੀਐ ਮਰਨ ਕਾਲ ਕਾ ਤਰਾਸ ਨਿਵਰੀਐ ਹਉ ਜੋ ਸਦਾ ਹਮਾਰੇ ਪਛਾ ਸ੍ਰੀ ਅਸ ਤੁਜੋ ਕਰਿਓ ਰੱਛਾ ਰੱਖ ਲਿਓ ਮੋਇ ਰੱਖਣ ਹਾਰੇ ਸਾਹਿਬ ਸੰਤ ਸਾਹਿ ਪਿਆਰੇ ਦੀਨ ਬੰਦ ਦੁਸ਼ਟਣ ਕੇ ਹੰਤਾ ਤਮਹੋ ਪਰਿ ਚਤੁਰਦਸ ਕੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸ਼ਿਵ ਜੋ ਅਵਤਰਾ ਕਾਲ ਪਾਇ ਕਰਬਿਸ਼ਣ ਪ੍ਰਕਾਸ਼ਾ ਸਕਲ ਕਾਲ ਕਾ ਕੀ ਆ ਤਮਾਸਾ ਜਵਨ ਕਾਲ ਜੋਗੀ ਸਿਵ ਕੀਓ ਬੇਦ ਰਾਜ ਬ੍ਰਹਮਾ ਜੋਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਣਾਇਓ ਦੇਵ ਦਾਇਤ ਜਛਨੇ ਉਪਜਾਇਓ ਆਦਿ ਅੰਤਿਕ ਐਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰਤ ਸਿਹਿ ਕੋ ਹਮਾਰੇ ਸਕਲ ਪ੍ਰਜਾ ਜਨੇ ਆਪ ਸਵਾਰੇ ਸਿਵ ਕਣ ਕੋ ਸਭ ਗੁਣ ਸੁਖ ਦੀਓ ਸਤਰਨ ਕੋ ਪਲਮੋ ਅਵਦ ਕੀਓ ਕਟ ਕਟ ਕੇ ਅੰਦਰ ਕੀ ਜਾਣ ਤ ਭਲੇ ਬੁਰੇ ਕੀ ਪੀਰ ਪਛਾਨ ਤ ਚਿੱਟੇ ਤੇ ਕੁੰਚਰਿਆ ਸਥੁਲਾ ਸਭ ਪ੍ਰਕਿਰਪਾ ਦ੍ਰਿਸ਼ਟ ਕਰ ਫੁੱਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਕਟ ਕਟ ਕੇ ਪਟ ਪਟ ਕੇ ਜਾਣੈ ਜਬ ਯੁਦ ਕਰਖ ਕਰਾ ਕਰਤਾਰਾ ਪ੍ਰਜਾ ਤਰ ਤਬ ਦੇ ਅਪਾਰਾ ਜਬ ਆ ਕਰਖ ਕਰਤ ਹੋ ਕਬ ਹੋ ਤੁਮ ਮੈ ਮਿਲਤ ਦੇ ਤਰ ਸਭ ਹੋ ਜੇਤੇ ਬਦਨ ਸ੍ਰਿਸ਼ਟ ਸਵਤਾਰੈ ਆਪਿ ਆਪਨੇ ਬੂਝ ਉਚਾਰੈ ਤੁਮ ਸਭ ਹੀ ਤੇ ਰਤਨ ਨਾਲਮ ਜਾਣਤ ਬੇਦ ਭੇਦ ਅਰਿਆਲਮਾ ਦ੍ਰੰਕਾਰ ਨਿਰਪਿਕਾ ਨਿਰਲਾੰਬਯਾ ਦਾ ਨੀਲਾਨਾਦ ਸੰਬ ਤਾਂ ਕਾ ਮੂੜ ਉਚਾਰਤ ਪੇਦਾ ਜਾ ਕੋ ਪੇਵ ਨ ਪਾਵਤ ਪੇਦਾ ਤਾਂ ਕੋ ਕਰਪਾ ਹਾਨਿ ਅਨੁਮਾਨਤ ਮਹਾਮੂੜ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਚਿੰਤਨਹਿ ਪਿਵਾ ਆਪਿ ਆਪਣੀ ਬੁੱਧ ਹੈ ਚੇਤੀ ਬਰਨਤ ਭਿੰਨ ਭਿੰਨ ਤੋਇ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕੇ ਬਿਤ ਸਜਾ ਪ੍ਰਥਮ ਸੰਸਾਰਾ ਇਕ ਰੂਪਨ ਉਪਸ ਰੂਪਾ ਰੰਕ ਪਇਉ ਰਾਪ ਕਹੀ ਭੁਪਾ ਅੰਡਜ ਜੇਰਜ ਸਿਤਜ ਕਿੰਨੇ ਉਤਪੁਜ ਖਾਨ ਬਹੁ ਰਚ ਦਿਨੀ ਕਹੋ ਫੋਲ ਰਾਜਾ ਹਾ ਬੈਠਾ ਕਉ ਸਿਮਟ ਪਇਉ ਸੰਕਰ ਇਕ ਇਠਾ ਸਗਰੇ ਸ੍ਰਿਸ਼ਟਿਤ ਖਾਇ ਚੰਪਵ ਆਜਗਾਸ ਰੂਪ ਸਿਮਪਵਾ ਔਰ ਰੱਛਾ ਮੇਰੀ ਤੁਮ ਕਰੋ ਸਿੱਖੁ ਬਾਰਾ ਸਿਕ ਸੰਗਰੋ ਦੁਸ਼ਟ ਜੇਤੇ ਉਠਵਤ ਉਤਪਾਤਾ ਸਕਲ ਮਲੇਚ ਕਰੋ ਰਣ ਕਾਤਾ ਜੇ ਅਸ ਤੁਝ ਦਵ ਸਰਨੀ ਪਰੇ ਤਿਨਕੇ ਦੁਸ਼ਟ ਦੁਖਹੰਤ ਵੈ ਮਰੇ ਬੁਰਖ ਜਵਣ ਪਗ ਪ੍ਰੇ ਤਿਹਾਰੇ ਤਿਨਕੇ ਤੁਮ ਸੰਕਟ ਸਬਟਾਰੇ ਜੋ ਕਲ ਕੋ ਇਕ ਬਾਰ ਧਿਆ ਹੈ ਤਾਂ ਕੇ ਕਾਲ ਨਿਕਟ ਨਐ ਹੈ ਰੱਛਾ ਹੋਏ ਤਾਂ ਹੈ ਸਭ ਕਾਲਾ ਦੁਸ਼ਟ ਅਰਿਸ਼ਟ ਟਰੇ ਤਤਕਾਲਾ ਕ੍ਰਿਪਾ ਦ੍ਰਿਸ਼ਟ ਤਨ ਜੈਨ ਹਰ ਹੋ ਤਾਂ ਕੇ ਤਾਪ ਤਨ ਕਮੋ ਹਰ ਹੋ ਰਿੱਧ ਸਿੱਧ ਕਰਮੋ ਸਭ ਹੋਏ ਦੁਸ਼ਟ ਸਾ ਸਵੇ ਸਕੈ ਨਾ ਕੋਈ ਇੱਕ ਬਾਰ ਜਿੰਤ ਮੈਂ ਸੰਭਾਰਾ ਕਾਲ ਫਾਸਤੇ ਤਾਹੇ ਬਾਰਾ ਜਿੰਨਰ ਨਾਮ ਤੇ ਹਾਰ ਓ ਕਾਹਾ ਦਾਰੇ ਦੁਸ਼ਟ ਦੋਖ ਤੇ ਰਾਹਾ ਖੜਗ ਕੇਤ ਮੈਂ ਸਰਣ ਤਿਹਾਰੀ ਆ ਪਹਾ ਦੇ ਲਿਹੋ ਬਾਰੀ ਸਰਬ ਥੋਰ ਮੋ ਹੋ ਸਾਇ ਦੁਸ਼ਟ ਦੋਖ ਤੇ ਲਿਓ ਬਚਾਈ ਖੜਗ ਕੇਤ ਮੈਂ ਸਰਣ ਤਿਹਾਰੀ ਆ ਪਹਾ ਦੇ ਲਿਹੋ ਬਾਰੀ ਸਰੋ ਢੋਰ ਮੋਹ ਸਾਈ ਦੁਸ਼ਟ ਦੋਖ ਤੇ ਲਿਓ ਬਚਾਈ ਵਾਹਿਗੁਰਜ ਜੀ ਕਾ ਖਾਲਸਾ ਵਾਹਿਗੁਰਜ ਜੀ ਕੀ ਫਤਿਹ ਇੱਕ ਓੰਕਾਰ ਸਤਗੁਰ ਪ੍ਰਸਾਦ ਕਬਿਓ ਬਾਚ ਬੇਨਤੀ ਚਉਪਈ ਹਮਰੇ ਕਰੋ ਹਾ ਦੈਰ ਛਾ ਪੂਰਨ ਹੋਏ ਚਿਤ ਕੀ ਛਾ ਤਵ ਚਰਨਨ ਮਨ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ہمرے دم کاو آپ ہا دے موہ بچاو سکی مورو پروارا سیوک سکھ سو کرتارا مور اچھا نچ کر دے کریے بیرن کو پورن ہوئے ہماری آسا تور پجن کی رہ پیاسا تمہیں شاٹ کو ابرن اتیاؤ جور چاہو سو تمتے پاؤ سیوک سکھ ہماری تاری چن ستر ہمارے ماری ہے آپ ہا دے مجھے ابری مرن کال کا تراس نبری ہوجو صدا ہمارے پچھا راکھن ہارے رکھ سنت سا پیارے بترا کال پائے شو جورا کال پائے کرپسن پرکاشا سکل کال کا کیا تماسا جون کال جو سب کیو بید راج برہما جو تھیو جون کال سو لوک سوارا نمسکار ہے تاہیں ہمارا ਜਵਨ ਕਾਲ ਸਭ ਜਗਤ ਬਣਾਇਓ ਦੇਵ ਦਾਇਤ ਜਛਨੇ ਉਪਜਾਇਓ ਆਦਿ ਅੰਤੇ ਕੈ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸਕਾਰਤ ਸਿਹੀ ਕੋ ਹਮਾਰੇ ਸਕਲ ਪ੍ਰਜਾ ਜਿਨੇ ਆਪ ਸਵਾਰੇ ਸ਼ਿਵਕਣ ਕੋ ਸਭ ਗੁਣ ਸੁਖਦੀਓ ਸਤਰਨ ਕੋ ਪਲ ਮੋਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚਿੱਟੇ ਤੇ ਕੁੰਚਰਿਆ ਸਥੁਲਾ ਸਭ ਪ੍ਰਕਿਰਪਾ ਦ੍ਰਿਸ਼ਟ ਕਰ ਫੁਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਘਟ ਘਟ ਕੇ ਪਟ ਪਟ ਕੇ ਜਾਨੈ ਜਬ ਯੁਦ ਕਰਕ ਕਰਾ ਕਰਤਾਰਾ ਪ੍ਰਜਾ ਤਰ ਤਬ ਦੇ ਅਪਾਰਾ ਜਬ ਆਕਰਕ ਕਰਤ ਹੋ ਕਬ ਹੂ ਤੁਮ ਮੈਂ ਮਿਲਤ ਦੇ ਤਰ ਸਭ ਹੂ ਜੇਤੇ ਬਦਨ ਸ੍ਰਿਸ਼ਟ ਸਵਤਾਰੈ ਆਪਿ ਆਪਨੇ ਬੂਝ ਉਚਾਰੈ ਤੁਮ ਸਭ ਹੀ ਤੇ ਰਤਨ ਨਾਲਮ ਜਾਣਤ ਵੇਦ ਭੇਦ ਅਰਿਆਲਮ ਨਰੰਕਾਰ ਨਿਰਭਿਕ ਨਰਲਾਮਬਿਆਦਾ ਨੀਲਾਨਾਦ ਸੰਬ ਤਾਕਾਮੁੜ ਉਚਾਰਤ ਪੇਦਾ ਜਾ ਕੋ ਪੇਵ ਨ ਪਾਵਤ ਪੇਦਾ ਤਾਕੋ ਕਰਪਾ ਹਾਨਿ ਅਨੁਮਾਨਤ ਮਹਾਮੂੜ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਰੰਕਾਰ ਕਾ ਚਿੰਤ ਨਹਿ ਪਿਵਾ ਆਪਿ ਆਪਨੀ ਬੁੱਧ ਹੈ 체ਤੀ ਵਰਨਤ ਭਿੰਨ ਭਿੰਨ ਤੁਹ ਤੇਤੀ ਤੁਮਰਾ ਲਖਾ ਨ ਜਾਏ ਪਸਾਰਾ ਕੇ ਬਿਤ ਸਜਾ ਪ੍ਰਥਮ ਸੰਸਾਰਾ ਇਕ ਰੂਪਨੁਪਸ ਰੂਪਾ ਰੰਕ ਪਇਓ ਰਾਪ ਕਹੀ ਭੁਪਾ ਅੰਡਜ ਜੇਰਜ ਸਿਤਜ ਕਿੰਨੇ ਉਤਪੁਜ ਖਾਨ ਬਹੋਰਚ ਦਿਨੀ ਕਹੋ ਫੋਲ ਰਾਜਾ ਹਾ ਬੈਠਾ ਕਹੋ ਸਿੰਮਟ ਪਇਓ ਸੰਕੜ ਇਕਠਾ ਸਗਰੇ ਸ੍ਰਿਸ਼ਟ ਤਖਾਇ ਚੰਪਵ ਆਜਗਾ ਸਰੂਪ ਸਿਆਮ ਪਵਾ ਅਵਰਛਾ ਮੇਰੇ ਤੁਮ ਕਰੋ ਸਿਖੋ ਬਾਰਾ ਸਖ ਸੰਗਰੋ ਦੁਸ਼ਟ ਜੈਤੇ ਉਠਵਤ ਉਤਪਾਤਾ ਸਕਲ ਮਲੇਚ ਕਰੋ ਰਣ ਕਾਤਾ ਜਿਸ ਤੁਜ ਤਵ ਸਰਨੇ ਪਰੇ ਤਿਨਕੇ ਦੁਸ਼ਟ ਦੁਖੰਤ ਤਵ ਮਰੇ। ਪੁਰਖ ਜਵਣ ਪਗ ਪ੍ਰੇਤਿ ਹਾਰੇ ਤਿਨਕੇ ਤੁਮ ਸੰਕਟ ਸਬਟਾਰੇ। ਜੋ ਕਲ ਕੋ ਇਕ ਬਾਰ ਧਿਆ ਹੈ ਤਾਂ ਕੇ ਕਾਲ ਨਿਕਟੈ ਅਹੈ। ਰੱਛਾ ਹੋਇ ਤਾਹੈ ਸਭ ਕਾਲ ਦੁਸ਼ਟ ਅਰਿਸ਼ਟ ਟਰੇ ਤਤਕਲਾ। ├ਪ੍ਰਿਪਾਦ੍ਰਿਸ਼ਟ ਤਨ ਜਾਇ ਨ ਹਰ ਹੋ ਤਾਂ ਕੇ ਤਾਪ ਤਨ ਕਮੋ ਹਰ ਹੋ। ਰਿੱਧ ਸਿੱਧ ਕਰਮੋ ਸਭ ਹੋਇ ਦੁਸ਼ਟ ਸਾਸ ਸਵੈ ਸਕੈ ਨਾ ਕੋਈ। ਇੱਕ ਬਾਰ ਜਿੰਤ ਮੈਂ ਸੰਭਾਰਾ ਕਾਲ ਫਾਸਤੇ ਤਾਹੇ ਬਾਰਾ ਜਿੰਨਰ ਨਾਮ ਤੇ ਹਾਰ ਓ ਕਾਹਾ ਦਾਰੇ ਦੁਸ਼ਟ ਦੋਖ ਤੇ ਰਾਹਾ ਖੜਗ ਕੇਤ ਮੈਂ ਸਰਣ ਤਿਹਾਰੀ ਆ ਪਹਾ ਦੇ ਲਿਓ ਬਾਰੀ ਸਰਬ ਠੋਰ ਮੋਹ ਸਹਾਏ ਦੁਸ਼ਟ ਦੋਖ ਤੇ ਲਿਓ ਬਚਾਈ ਖੜਗ ਕੇਤ ਮੈਂ ਸਰਣ ਤਿਹਾਰੀ ਆ ਪਹਾ ਦੇ ਲਿਓ ਬਾਰੀ ਸਰਬ ਠੋਰ ਮੋਹ ਸਹਾਏ ਦੁਸ਼ਟ ਦੋਖ ਤੇ ਲਿਓ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਓੰਕਾਰ ਸਤਿਗੁਰ ਪ੍ਰਸਾਦ ਕਬਿਓ ਬਾਚ ਬੇਣਤੀ ਚਉਪਈ ਹਮਰੇ ਕਰੋ ਹਾ ਦੈ ਰਛਾ ਪੂਰਨ ਹੋਏ ਚਿਤ ਕੀ ਛਾ ਤਵ ਚਰਨਨ ਮਨ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਵੈ ਤੁਮ ਕਾ ਬਵਾ ਪਹਾ ਦੇ ਮੋਹਿ ਬਚਾਵੋ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿਖ ਸਵੈ ਕਰਤਾਰਾ ਮੋਰ ਅਛਾਨੇ ਚਰਦਾ ਕਰੀਏ ਸਭ ਬੈਰਨ ਕੋ ਆਸ ਸੰਗਰੀਏ ਪੂਰਨ ਹੋਏ ਹਮਾਰੀ ਆਸਾ ਤੁਰ ਭਜਨ ਕੀ ਰਹਿ ਪਿਆਸਾ ਤੁਮੈ ਸਾੜ ਕੋਈ ਵਰਣ ਧਿਆਉ ਜੋ ਵਰਚਾਉ ਸੁਤਮ ਤੇ ਪਾਉ ਸੇਵਕ ਸਿਖਾ ਮਾਰੇ ਤਾਰਿਆ ਚੁਣ ਚੁਣ ਸਤਰਾ ਹਮਾਰੇ ਮਾਰੀ ਐ ਆਪਹਾ ਦੇ ਮੁਝੈ ਬਰੀ ਐ ਮਰਨ ਕਾਲ ਕਾ ਤਰਾਸ ਨਿਵਰੀਐ ਹੋ ਜੋ ਸਦਾ ਹਮਾਰੇ ਪਛਾ ਸ੍ਰੀ ਹਸ ਤੋ ਜੋ ਕਰਿਓ ਰੱਛਾ ਰੱਖ ਲਿਓ ਮੋਇ ਰੱਖਣ ਹਾਰੇ ਸਾਹਿਬ ਸੰਤ ਸਾਹਿ ਪਿਆਰੇ ਦੇਨ ਬੰਦ ਦੁਸ਼ਟਣ ਕੇ ਹੰਤਾ ਤਤਮਹੋਪਰੀ ਚਤੁਰਦਸ਼ ਕੰਤਾ ਕਾਲ ਪਾਇ ਬ੍ਰਹਮਾ ਬਖਤਰਾ ਕਾਲ ਪਾਇ ਸ਼ਿਵ ਜੋ ਅਵਤਾਰ ਕਾਲ ਪਾਇ ਕਰਬਿਸ਼ਣ ਪ੍ਰਕਾਸ਼ਾ ਸਕਲ ਕਾਲ ਕਾ ਕੀ ਆ ਤਮਾਸਾ ਜਵਨ ਕਾਲ ਜੋਗੀ ਸ਼ਿਵ ਕੀਓ ਬੇਦ ਰਾਜ ਬ੍ਰਹਮਾ ਜੋਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਣਾਇਓ ਦੇਵ ਦਾਇਤ ਜਛਨੇ ਉਪਜਾਇਓ ਆਦਿ ਅੰਤਿਕ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤੁਸੀਂ ਕੋ ਮਾਰੇ ਸਕਲ ਪ੍ਰਜਾ ਜਿਨੇ ਆਪ ਸਵਾਰੇ ਸਿਵਕਣ ਕੋ ਸਭ ਕਣ ਸੁਖ ਦੀਓ ਸਤਰਣ ਕੋ ਪਲ ਮੋਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚਿੱਟੇ ਤੇ ਕੁੰਚਰਿਆ ਸਥੁਲਾ ਸਭ ਪ੍ਰਕਿਰਪਾ ਤ੍ਰਿਸ਼ਟ ਕਰ ਫੁਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕਿਸ ਕੀ ਏਕ ਏਕ ਕੀ ਪੀਰ ਪਛਾਨੈ ਘਟ ਘਟ ਕੇ ਪਟ ਪਟ ਕੀ ਜਾਣੈ ਜਬੇ ਉਦ ਕਰਕ ਕਰਾ ਕਰ ਤਾਰਾ ਪ੍ਰਜਾ ਤਰ ਤਪ ਦੇ ਅਪਾਰਾ ਜਬਿਆ ਕਰਕ ਕਰਤ ਹੋ ਕਬਹੁ ਤੁਮ ਮੈ ਮਿਲਤ ਦੇ ਤਰ ਸਭੂ ਜੇਤੇ ਬਦਨ ਸ੍ਰਿਸ਼ਟ ਸਵਤਾਰੈ ਆਪਿ ਆਪਨੇ ਬੂਝ ਉਚਾਰੈ ਤੁਮ ਸਭ ਹਿਤੇ ਰਤਨ ਨਾਲਮ ਜਾਣਤ ਬੇਦ ਭੇਦ ਅਰਿਆਲਮ ਦ੍ਰੰਕਾਰ ਨਿਰਪਿਕਾ ਨਿਰਲਾੰਬਯ ਆਦ ਅਨੀਲਾਨਾਦ ਸੰਬ ਤਾਕਮੁੜ ਉਚਾਰਤ ਪੇਦਾ ਜਾ ਕੋ ਪੇਵ ਨ ਪਾਵਤ ਪੇਦਾ ਤਾਕੋ ਕਰਪਾ ਹਾਨਿ ਅਨੁਮਾਨਤ ਮਹਾ ਮੂੜ ਕਚ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਚਿੰਤ ਨਹਿ ਪਿਵਾ ਆਪਿ ਆਪਨੀ ਬੁੱਧ ਹੈ 체ਤੀ ਵਰਨਤ ਭਿੰਨ ਭਿੰਨ ਤੁਇ ਤੇਤੀ ਤੁਮਰਾ ਲਖਾ ਨ ਜਾਏ ਪਸਾਰਾ ਕੇ ਬਿਤ ਸਜਾ ਪ੍ਰਥਮ ਸੰਸਾਰਾ ਇਕ ਰੂਪ ਅਨੁਪਸ ਰੂਪ ਰੰਕ ਪਇਉ ਰਾਪ ਕਹੀ ਭੁਪਾ ਅੰਡਜ ਜੀਰਜ ਸਿਤਜ ਕਿੰਨੇ ਉਤਪੁਜ ਖਾਨ ਬਹੌ ਰਚ ਦਿਨੀ ਕਹੋ ਫੋਲ ਰਾਜਾ ਹਾ ਬੈਠਾ ਕਉ ਸਿੰਮਟ ਪਇਓ ਸੰਕਟ ਇਕਠਾ ਸਗਰੇ ਸ੍ਰਿਸ਼ਟ ਦਿਖਾਇ ਚੰਪਵ ਆਜੁਗਾ ਸਰੂਪ ਸਿਮਪਵਾ ਅਵਰੱਛਾ ਮੇਰੀ ਤੁਮ ਕਰੋ ਸਿਖੋ ਬਾਰ ਅਸਿਕ ਸੰਗਰੋ ਦੁਸ਼ਟ ਜੇਤ ਉਠਵਤ ਉਤਪਾਤਾ ਸਕਲ ਮਲੇਚ ਕਰੋ ਰਣ ਕਾਤਾ ਜੇ ਅਸ ਤੁਜ ਦਵ ਸਰਨੀ ਪਰੇ ਤਿਨਕੇ ਦੁਸ਼ਟ ਦੁਖੰਤ ਤਵ ਮਰੇ ਬੁਰਖ ਜਵਣ ਪਗ ਪ੍ਰੇਤਿ ਹਾਰੇ ਤਿਨਕੇ ਤੁਮ ਸੰਕਟ ਸਵਟਾਰੇ ਜੋ ਕਲ ਕੋ ਇਕ ਬਾਰ ਧਿਆ ਹੈ ਤਾਂ ਕੇ ਕਾਲ ਨਿਕਟ ਨਐ ਹੈ ਰੱਛਾ ਹੋਏ ਤਾਂ ਹੈ ਸਭ ਕਾਲਾ ਦੁਸ਼ਟ ਅਰਿਸ਼ਟ ਟਰੇ ਤਤ ਕਲਾ ਕ੍ਰਿਪਾ ਦ੍ਰਿਸ਼ਟ ਤਨ ਜਾਇ ਨ ਹਰ ਹੋ ਤਾਂ ਕੇਤਾਪ ਤਨ ਕਮੋ ਹਰ ਹੋ ਰਿਧ ਸਿਧ ਕਰਮੋ ਸਭ ਹੋਏ ਦੁਸ਼ਟ ਸਾ ਸਵੈ ਸਕੇ ਨਾ ਕੋਈ ਇੱਕ ਬਾਰ ਜਿੰਤ ਮੈਂ ਸੰਭਾਰਾ ਕਾਲ ਫਾਸਤੇ ਤਾਹੇ ਬਾਰਾ ਜਿੰਨਰ ਨਾਮ ਤੇ ਹਾਰੋ ਕਾਹਾ ਦਾਰੇ ਦੁਸ਼ਟ ਦੋਪ ਤੇ ਰਾਹਾ ਖੜਗ ਕੇਤ ਮੈਂ ਸਰਣ ਤਿਹਾਰੀ ਆ ਪਹਾ ਦੇ ਲਿਹੋ ਬਾਰੀ ਸਰਵ othor ਮੋਹ ਸਾਈ ਦੁਸ਼ਟ ਦੋਖਤੇ ਲਿਓ ਬਚਾਈ ਖੜਗ ਕੇਤ ਮੈਂ ਸਰਣ ਤੇ ਹਾਰੀ ਆਪਹਾ ਦੇ ਲਿਓ ਬਾਰੀ ਸਰਵ othor ਮੋਹ ਸਾਈ ਦੁਸ਼ਟ ਦੋਖਤੇ ਲਿਓ ਬਚਾਈ ਵਾਹਿਗੁਰਜ ਜੀ ਕਾ ਖਾਲਸਾ ਵਾਹਿਗੁਰਜ ਜੀ ਕੀ ਫਤਿਹ